ਸਾਡੀ ਸੁਰੱਖਿਆ ਸਾਡਾ ਹੱਕ ਸਾਡਾ ਹੱਕ ਦਰਸ਼ਕ ਜੀਰਾ ਪ੍ਰੋਟੈਸਟ ਦੇ ਦੌਰਾਨ ਇੱਕ ਬਹਿਲਾ ਡਾਕਟਰ ਦੇ ਨਾਲ ਵੀਡੀਓ ਡਾਕਟਰ ਨਾਲ ਮਾਰਦਾ ਹੈ ਕਿ ਸਾਰਾ ਮਾਮਲਾ ਹੈਗਾ ਇਹ ਦੇਖੋ ਜੀ ਰਾਤ ਮਾਮਲਾ ਸਾਡੇ ਧਿਆਨ ਵਿੱਚ ਆਇਆ ਕਿ ਗਾਇਨੀ ਡਿਪਾਰਟਮੈਂਟ ਵਿੱਚ ਲੇਬਰ ਰੂਮ ਦੇ ਜੂਨੀਅਰ ਰੈਜ਼ੀਡੈਂਟ ਡਾਕਟਰ ਨਾਲ ਇੱਕ ਸਾਡੇ ਹਸਪਤਾਲ ਦੇ ਸਟਾਫ ਮੈਂਬਰ ਵੱਲੋਂ ਹੀ ਕੋ ਗਲਤ ਟੱਚ ਕਰਕੇ ਛੇੜਖਾਨੀ ਕੀਤੀ ਗਈ ਉਹਦੇ ਨਾਲ ਉਸ ਤੋਂ ਬਾਅਦ ਸਾਡੀ ਟੀਮ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਦੇ ਉੱਤੇ ਪਹੁੰਚਦੀ ਹੈ ਉਹਨਾਂ ਤੋਂ ਲਿਖਤੀ ਸ਼ਿਕਾਇਤ ਸਾਨੂੰ ਪ੍ਰਾਪਤ ਹੁੰਦੀ ਹੈ ਡਾਕਟਰ ਮੇਲਾ ਡਾਕਟਰ ਕੋ ਉਸ ਬਾਅਦ ਅਸੀਂ ਇਹਦੀ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਉਣਾ ਹੈ ਕਿ ਇਹ ਜੋ ਗੱਲ ਹੋਈ ਹੈ ਇਸ ਤੇ ਸਖਤ ਤੋਂ ਸਖਤ ਜਾਂ ਟਾਈਮਲੀ ਜੋ ਹੈ ਦਾ ਐਕਸ਼ਨ ਲਿਆ ਜਾਵੇ ਕਿਸ ਕਿਸ ਤਰ੍ਹਾਂ ਦਾ ਉੱਤੇ ਹੋਜੀ ਕਿਸ ਟਾਈਮ ਉਹ ਡਾਕਟਰ ਡਿਊਟੀ ਤੇ ਸਨ ਕਿਸ ਤਰ੍ਹਾਂ ਇਹ ਜਿਹੜਾ ਉਹ ਜਿਹੜੀ ਘਟਨਾ ਵਾਪਰਦੀ ਹੈ ਦੇਖੋ ਹਾਲੇ ਤਾਂ ਜੋ ਸਾਰੇ ਸੱਚਿਤ ਇਨਕੁਆਰੀ ਜੋ ਕਮੇਟੀ ਪ੍ਰਸ਼ਾਸਨ ਬਣਾਏਗਾ ਉਸ ਤੋਂ ਸਾਹਮਣੇ ਆਏਗੀ ਪਰ ਜੋ ਦੱਸਿਆ ਜਾ ਰਿਹਾ ਹੈ ਕਿ ਉਹ ਪੇਸ਼ੈਂਟ ਦੇਖ ਰਹੀ ਸੀ ਡਾਕਟਰ ਤੇ ECG ਵਾਲਾ ECG ਕਰਨ ਆਇਆ ਸੀ ਉਹ ਉਹਨਾਂ ਨੇ ਉਹਨੂੰ ਕਿਹਾ ਕਿ ਤੁਸੀਂ ECG ਪਹਿਲਾਂ ਕਰ ਲੈਣੋ ਡਾਕਟਰ ਜਦੋਂ ਉਹਨਾਂ ਦੇ ਕਹਿੰਦੇ ਸਾਈਡ ਤੇ ਨਹੀਂ ਹੋਈ ਤਾਂ ਉਹਨੇ ਉਹਨੂੰ ਹੱਥ ਲਾ ਕੇ ਗਲਤ ਤਰੀਕੇ ਨਾਲ ਉਹਨੂੰ ਸਾਈਡ ਤੇ ਕੀਤਾ ਜਿਸੇ ਡਾਕਟਰ ਨਿਤਰਾਜ ਜਿਤਾਇਆ ਜੋ ਕਿ ਉਸ ਜੀ ਵਾਲੇ ਟੈਕਨੀਸ਼ੀਅਨ ਨੂੰ ਨਹੀਂ ਸੀ ਕਰਨਾ ਚਾਹੀਦਾ ਇਹ ਕਿਸ ਤਰੀਕੇ ਨਾਲ ਦੇਖਦੇ ਹੋ ਕਿ ਇੱਕ طرف ਕਰਨਾ ਚੱਲ ਰਿਹਾ ਹੈਗਾ ਸੁਰੱਖਿਆ ਦੀ ਮੰਗ ਕਰ ਰਹੇ ਆ ਕੋ ਸਰਕਾਰ ਤੋਂ ਤੇ دوسری ਪਾਸੇ ਆਪਣੇ ਸਟਾਫ ਮੈਂਬਰ ਦੇ ਕੋਲੋਂ ਤਰੀਕੇ ਨਾਲ ਬੈਟ ਟੱਚ ਕਰਨਾ ਦੀ ਕੋਸ਼ਿਸ਼ ਵੀਡੀਓ ਕੀਤੀ ਗਈ ਹੈਗੀ ਇਹ ਹਾਲਾਤ ਕਿਸ ਤਰੀਕੇ ਨਾਲ ਦੇਖਦੇ ਹੋ ਸੁਰੱਖਿਆ ਦੇ ਮਾਧਿਅਮ ਨਾਲ ਹਾਂ ਜੇਕਰ ਸਰਕਾਰ ਦੇ ਪੱਖ ਤੋਂ ਦੇਖੀਏ ਤਾਂ ਸੁਰੱਖਿਆ ਸਾਨੂੰ ਜੋ ਬਾਹਰੋਂ ਆਉਂਦਾ ਕੋਈ ਮਰੀਜ਼ ਦਾ ਰਿਸ਼ਤੇਦਾਰ ਜਾਂ ਕੋਈ ਹੋਰ ਅਣਜਾਣ ਬੰਦਾ ਉਹਦੇ ਪੱਖ ਤੋਂ ਤਾਂ ਠੀਕ ਹੈ ਸਕਿਉਰਟੀ ਉਥੋਂ ਬਚਾ ਲੇਗੀ ਪਰ ਜਦੋਂ ਅੰਦਰਲਾ ਸਟਾਫ ਹੀ ਕੋਈ ਇਸ ਤਰ੍ਹਾਂ ਦੀ ਹਰਕਤ ਕਰਦਾ ਤਾਂ ਮੈਨੂੰ ਲੱਗਦਾ ਕਿ ਸਾਨੂੰ ਸਾਰਿਆਂ ਨੂੰ ਕਿਤੇ ਨਾ ਕਿਤੇ ਸੋਚਣ ਦੀ ਲੋੜ ਹੈ ਕਿ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਤੇ ਜੋ ਕਦਰਾਂ ਕੀਮਤਾਂ ਰਿਸ਼ਤਿਆਂ ਦੀਆਂ ਸੀਗੀਆਂ ਧੀਆਂ ਭੈਣਾਂ ਦੀ ਜੋ ਜਿਸ ਵਿੱਚ ਸ਼ੌਕਤ ਤੋਂ ਅਸੀਂ ਹੁੰਨੇ ਆ ਸਾਰੇ ਅਸੀਂ ਧੀਆਂ ਦੀ ਚਾਹੇ ਗੁਰਬਾਨੀ ਦੀ ਗੱਲ ਕਰੀਏ ਹਰ ਜਗ੍ਹਾ ਧੀਆਂ ਭੈਣਾਂ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਪਰ ਸਾਡਾ ਸਮਾਜ ਹੁਣ ਇਸ ਹੱਦ ਤੱਕ ਘਿਰ ਚੁੱਕਿਆ ਹੈ ਕਿ ਅਸੀਂ ਭਾਵੇਂ ਘਰ ਆ ਭਾਵੇਂ ਸਮਾਜ ਆ ਭਾਵੇਂ ਵਰਕਪਲੇਸ ਆ ਉਥੇ ਉਹਨਾਂ ਨੂੰ ਮਾਨਸਮਾਨ ਨਹੀਂ ਮਿਲ ਰਿਹਾ ਤੇ ਸਿਕਿਉਰਟੀ ਪ੍ਰਬੰਧ ਅਸੀਂ ਇਹ ਪੂਰੇ ਕਰ ਵੀ ਦਵਾਂਗੇ ਤਾਂ ਤਾਂ ਵੀ ਸਮਾਜ ਤੋਂ ਜੋ ਜਿਹੜਾ ਗੰਧ ਆ ਉਹ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਠੀਕ ਆ ਯਾਰ ਹੈ ਡਾਕਟਰ ਸੁਰਵੀ ਇਨ ਦਾ ਡਿਪਾਰਟਮੈਂਟ ਆਫ ਗਾਇਨਿਨ ਐਂਡ ਆਲਸ ਉਹਨਾਂ ਦੀ ਕੰਪਲੇਂਟ ਹੈਗੀ ਹੈ ਕਿ ਕੱਲ ਰਾਤੀ 12 ਤਰੀਕ ਨੂੰ 9 ਵਜੇ ਰਾਤੀ 12 ਤਰੀਕ ਨੂੰ ਰਾਤੀ ਰਾਤ ਉਹਨਾਂ ਨੇ ECG ਵਾਸਤੇ ਇੱਕ ਟੈਕਨੀਸ਼ੀਅਨ ਨੂੰ ਬੁਲਾਇਆ ਸੀ ਪੇਸ਼ੈਂਟ ਦੇ ਨੂੰ ਸ਼ੀ ਵਾਸ ਸਟੈਂਡਿੰਗ ਔਨ ਦਾ ਬੈੱਡ ਸਾਈਡ ਤੇ ਉਹ ECG ਟੈਕਨੀਸ਼ੀਅਨ ਜੋ ਉਹਨੇ ਲਿਖਿਆ ਕੰਪਲੇਂਟ ਦੇ ਵਿੱਚ ECG ਟੈਕਨੀਸ਼ੀਅਨ ਉਹਨੂੰ ਹੱਥ ਲਗਾ ਕੇ ਪਿਛੇ ਔਨ ਦਾ ਬੈਕ ਵਿਦ ਬੋਥ ਦਾ ਹੈਂਡਸ ਟੱਚ ਕਰਕੇ ਨਿਕਲਿਆ ਉਸ ਤੋਂ ਬੈਡ ਸਾਈਡ ਤੋਂ ਐਂਡ ਉਸਨੇ ਜਦੋਂ ਆਬਜੈਕਟ ਕੀਤਾ ਈਸੀਜੀ ਟੈਕਨੀਸ਼ੀਅਨ ਨੇ ਕਿਹਾ ਜੀ ਮੈਂ ਤੁਹਾਨੂੰ ਪਹਿਲਾਂ ਕਹਿ ਰਿਹਾ ਸੀ ਰਸਤਾ ਦੇ ਦਿਓ ਮੈਨੂੰ ਕੁਝ ਮੈਨੂੰ ਰਸਤਾ ਨਹੀਂ ਦਿੱਤਾ ਮੇਰੇ ਕੋਲ ਹੋਰ ਕੋਈ ਤਰੀਕਾ ਨਹੀਂ ਸੀ ਬਚਿਆ ਸੋ ਮੈਨੂੰ ਇਹ ਕਰਨਾ ਪਿਆ ਤੇ ਉਹ ਕਹੇ ਬਟ ਸ਼ੀ ਹੈਜ਼ ਰਿਟਨ ਥਿਸ ਕਿ ਜੋ ਡਾਕਟਰ ਉਹਨੇ ਲਿਖਿਆ ਕਿ ਮੈਂ ਪੇਸ਼ੈਂਟ ਨਾਲ ਗੱਲ ਕਰ ਰਹੀ ਸੀ ਇਸ ਕਰਕੇ ਮੈਨੂੰ ਪਤਾ ਨਹੀਂ ਲੱਗਿਆ ਜਿਹਨੇ ਮੇਰੇ ਤੋਂ ਰਸਤਾ ਮੰਗਿਆ ਤਾਂ ਵਾਟ ਆਈ ਫੀਲ ਇਸ ਕਿ ਉਹ ਦੂਜੀ ਵਾਰੀ ਕਹਿਣਾ ਚਾਹੀਦਾ ਸੀ ਈਸੀਜੀ ਟੈਕਨੀਸ਼ੀਅਨ ਇਨਸਟੈਡ ਆਫ ਟੱਚਿੰਗ ਅ ਫੀਮੇਲ ਇਨ ਅ ਇਨ ਅ ਪ੍ਰੋਪਰੀਟ ਵੇ ਕੰਪਲੇਂਟ ਮੇਰੇ ਕੋਲ ਆਈ ਹੈ ਜੀ ਅੱਜ 2:30 ਵਜੇ ਮੇਰੇ ਕੋਲ ਕੰਪਲੇਂਟ ਪਹੁੰਚੀ ਹੈ ਜੀ ਆਈ ਹੈਵ ਇਮੀਡੀਏਟਲੀ ਬਾਸਡ ਇਟ ਟੂ ਦਾ ਸਰਟੀਫਾਈਡ ਇੰਟਰਨਲ ਕਮੇਟੀ ਆਫ ਸੈਕਸੂਅਲ ਹਰਾਸਮੈਂਟ ਅਗੇਇੰਸ ਦਾ ਔਮਨ ਐਟ ਦਾ ਵਰਕਪਲੇਸ ਇੱਕ ਕਮੇਟੀ ਬਣੀ ਹੋਈ ਹੈ ਮੈਂ ਉਹਨਾਂ ਨੂੰ ਮਾਰਕ ਕਰ ਰਿਹਾ ਹੈਗਾ ਇਹ ਅੱਜ ਉਹਨਾਂ ਕੋਲ ਚਲੀ ਜਾਏਗੀ 2-3 ਦਿਨਾਂ ਦੇ ਵਿੱਚ ਉਹ ਦਾ ਜੋ ਵੀ ਇਨਵੈਸਟਿਗੇਟ ਕਰਨਗੇ ਸਾਰਾ ਦੋਵਾਂ ਧਿਰਾਂ ਨੂੰ ਬੁਲਾਣਗੇ ਉਹਨਾਂ ਤੋਂ ਪੁੱਛਣਗੇ ਵੀ ਕੀ ਹੋਇਆ ਹੈਗਾ ਜੋ ਉਹਨਾਂ ਦੀ ਰਿਪੋਰਟ ਹੋਊਗੀ ਉਸ ਦੇ ਹਿਸਾਬ ਨਾਲ ਕਾਰਵਾਈ ਕਰ ਲਈ ਜਾਏਗੀ ਨੀਰਜਿੰਦਰ ਹਸਪੀਟਲ ਹਰਜਿੰਦਰ ਹਸਪੀਟ ਜੇਂਦਰ ਹਸਪਤਲ ਦੇ ਖਾਸ ਨਹੀਂ ਜਿਹੜੇ ਖਾਸ ਜੇਂਦਰ ਲੋਗੇ ਮਤਲਬ ਜਿਹੜੇ ਕੰਪਲੇਟ ਨਹੀਂ ਜਿਹਦੇ ਖਿਲਾਫ ਕੰਪਲੇਟ ਹੈਗੀ ਉਹਦੇ ਵੱਲੋਂ ਮੇਰੇ ਕੋਲ ਉਹਦੇ ਵੱਲੋਂ ਹਜ ਤੱਕ ਕੁਝ ਨਹੀਂ ਆਇਆ ਬਿਲਕੁਲ ਉਹ ਕਮੇਟੀ ਕੋਲ ਪੇਸ਼ ਹੋਏਗਾ ਜੀ ਕਮੇਟੀ ਤੋਂ ਉਹਨਾਂ ਤੋਂ ਪੁੱਛੇਗਾ ਸਰ ਕੋਈ ਵੀਡੀਓ ਵਗੈਰਾ ਹੈ ਨਹੀਂ ਵੀਡੀਓ ਮੇਰੇ ਕੋਲ ਕੋਈ ਨਹੀਂ ਹੈ ਮੇਰਾ ਨਾਮ ਡਾਕਟਰ ਰਮਨਦੀਪ ਸਿੰਘ ਵਾਈਸ ਪ੍ਰੈਜ਼ੀਡੈਂਟ ਆਰਡੀ ਅਸੀਂ ਸਾਨੂੰ ਕੱਲ ਦੇਰ ਰਾਤ ਨੂੰ ਇੱਕ ਨਿਊਜ਼ ਮਿਲੀ ਸੀ ਕੰਪਲੇਨ ਮਿਲੀ ਸੀ ਮਹਿਲਾ ਡਾਕਟਰ ਵੱਲੋਂ 11:00 ਵਜੇ ਦੇ ਕਰੀਬ ਕਿ ਉਹਨਾਂ ਦੇ ਨਾਲ ਕੋਈ ਛੇਰਖਾਨੀ ਜੀ ਹੋਈ ਹੈ ਆਪਣੇ ਹੀ ਇੱਕ ECG ਕਰਨ ਵਾਲੇ ਸਟਾਫ ਦੇ ਸਟਾਫ ਦੇ ਦੁਆਰਾ ਹੋਈ ਸੀਗੀ ਤੇ ਉਸ ਦੀ ਵਿਰੁੱਧ ਅਸੀਂ ਆਪਾਂ ਆਰਡੀ ਦੀ ਟੀਮ ਸਾਰੀ ਉੱਥੇ ਪਹੁੰਚੀ ਹੈ ਤੇ ਉੱਥੇ ਜਾ ਕੇ ਅਸੀਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਉਹਨਾਂ ਤੋਂ ਬਲੋ ਰਿਟਰਨ ਕੰਪਲੇਂਟ ਸਾਨੂੰ ਮਿਲੀ ਜੋ ਕਿ ਅਸੀਂ ਆਪਣੇ ਆਰਡੀ ਥਰੂ ਵੀ ਅਸੀਂ ਡਾਕਟਰ ਪ੍ਰਿੰਸੀਪਲ ਨੂੰ ਵੀ ਡੈਕ ਦਿੱਤੀ ਤੇ ਉਹਨਾਂ ਵੱਲੋਂ ਵੀ ਡਾਇਰੈਕਟ ਪ੍ਰਿੰਸੀਪਲ ਨੂੰ ਗਈ ਤੇ ਉਸ ਦੇ ਰਿਗਾਰਡਿੰਗ ਅਸੀਂ ਸਾਡੇ ਪ੍ਰੈਜ਼ੀਡੈਂਟ ਸਾਹਿਬ ਨੇ ਵੀ ਨਾਲ ਗਏ ਸੀਗੇ ਪ੍ਰਿੰਸੀਪਲ ਨਾਲ ਗੱਲ ਕੀਤੀ ਤੇ ਸਾਨੂੰ ਇਹ ਅਸ਼ੋਰੈਂਸ ਮਿਲੀ ਜੀ ਇਹ ਇੱਕ ਚੰਗੀ ਤਰ੍ਹਾਂ ਇਹਦਾ ਦੇਖਿਆ ਜਾਏਗਾ ਜੋ ਵੀ ਸੁਪਰੀਮ ਕੋਰਟ ਦੇ ਡਾਕਟਰ ਸਾਹਿਬ ਨੇ ਕਿਹਾ ਗਾਈਡਲਾਈਨਸ ਨੇ ਉਹਨਾਂ ਦੇ ਅਕੋਰਡਿੰਗਲੀ ਸਾਰਾ ਇੱਕ ਵਾਰੀ ਕਾਰਵਾਈ ਕੀਤੀ ਜਾਏਗੀ ਜੋ ਬਣਦੀ ਕਾਰਵਾਈ ਤੇ ਜੋ ਬਣਦਾ ਐਕਸ਼ਨ ਹੈ ਉਹ ਲਿਆ ਜਾਵੇਗਾ ਦੂਜੇ ਪੱਖ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਹੈ ਜਿਸ ਨੂੰ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਉਹਨਾਂ ਉਹਨਾਂ ਨਾਲ ਗੱਲ ਹੋਈ ਹੈ ਕਿ ਕਿਸ ਉਸ ਤੋਚੇ ਘਟਨਾ ਨੂੰ ਅੰਜਾਮ ਤੱਕ ਅਸਲ ਕਿਹੜੇ ਮਹੌਲ ਸੀ ਹਜੇ ਸਾਡੇ ਆਡੀਏ ਟੀਮ ਦਾ ਉਹਨਾਂ ਨੂੰ ਇਸ ਪਰ ਜਾਣਕਾਰੀ ਹਜੇ ਤੱਕ ਗੱਲ ਨਹੀਂ ਹੋਈ ਹੈ ਸ਼ਾਇਦ ਡਾਕਟਰ ਡਾਇਰੈਕਟਰ ਪ੍ਰਿੰਸੀਪਲ ਦੇ ਨਾਲ ਗੱਲ ਹੋਏ ਉਸ ਤੋਂ ਸਾਨੂੰ ਹਜੇ ਵੇਰਵਾ ਨਹੀਂ ਹੈ ਹਜੇ ਬਟ ਹਰੇ ਦੋਨਾਂ ਪੇਰਾਂ ਨੂੰ ਬੁਲਾਇਆ ਜਾਏਗਾ ਚੰਗੀ ਤਰ੍ਹਾਂ ਗੱਲਬਾਤ ਧਿਆਨ ਹੋਣਗੇ ਤੇ ਜੋ ਵੀ ਬੰਦ ਦੀ ਕਾਰਵਾਈ ਹੋਏਗੀ ਉਹ ਕਰਨਗੇ ਇੱਥੇ